ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾ ਵਾ ਉਹਨੂੰ ਥੇਸ ਪਹੁੰਚੀ ਆ ਬੜਾ ਗੁੱਸਾ ਤੇ ਅਗਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਬਿਰਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬੇਸ਼ੱਕ ਇਹ ਬਹੁਤ ਵੱਡਾ ਹਮਲਾ ਇਹ ਵਿੱਚ ਕੋਈ ਦੋਰਾਵਾ ਨਹੀਂ ਕਿ ਇਦਾਂ ਦੀਆਂ ਸ਼ਰਾਰਤਾਂ ਪਹਿਲਾਂ ਵੀ ਪੰਥਰੋਧੀਆਂ ਵੱਲੋਂ ਕੀਤੀਆਂ ਜਾਂਦੀਆਂ ਸੀ ਹੁਣ ਵੀ ਕੀਤੀਆਂ ਜਾਂਦੀਆਂ ਗਾਂਹਾਂ ਹੀ ਕੀਤੀਆਂ ਜਾਣਗੀਆਂ ਪਹਿਲਾਂ ਤਾਂ ਮੈਂ ਸੰਗਤ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਮੁੰਬਈ ਦੀ ਹੈ ਉਲਾਸਨਗਰ ਦੀ ਹੈ ਇਹ ਮੁੰਬਈ ਦੀ ਨਹੀਂ ਇਹ ਐਮਪੀ ਦੀ ਮੱਧ ਪ੍ਰਦੇਸ਼ ਦੀ ਕੋਈ ਛੋਟਾ ਸ਼ਹਿਰ ਆ ਉੱਥੋਂ ਦੀ ਆ ਕਿਉਂਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਬੇ ਸਮੇਂ ਤੋਂ ਜਾਣਦੇ ਨੇ ਜਿਲੇ ਸਿੰਘ ਜਜਨਾ ਨਾਲ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਰਹੀ ਆ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਜਿਹੜੀ ਇਹ ਬਣਾ ਕੇ ਭੇਜੀ ਗਈ ਆ ਉੱਥੇ ਐਮਪੀ ਦੇ ਵਿੱਚ ਜਿਹੜੀ ਸਾਰੇ ਇਸ ਕਾਰਜ ਨੂੰ ਦੇਖੇਗੀ ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਦੇ ਬੰਦੇ ਕਾਨੂੰਨੀ ਕਾਰਵਾਈ ਕਰੇਗੀ ਤੇ ਮਾਰੇ ਕਿਰਪਾ ਕਰਨ ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ ਤੱਕ ਹੀ ਲੱਗਾ ਇਹ ਸਾਰਾ ਜਿਹੜਾ ਵਰਤਾਰਾ ਉਹ ਸੰਗਤ ਦੇ ਸਾਹਮਣੇ ਰੱਖ ਦਵਾਂਗੇ ਕਿ ਇਹ ਸਾਰੀ ਘਟਨਾ ਕਿੰਨੇ ਕੀਤੀ ਤੇ ਕਿਉਂ ਕੀਤੀ ਤੇ ਆਪਾਂ ਨੂੰ ਪਤਾ ਹੀ ਆ ਫਿਰ ਦੁਬਾਰਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਾਰੇ ਇਹ ਮੌੈਦੀ ਨਹੀਂ ਗੀ ਇਹ ਮਾਧ ਪ੍ਰਦੇਸ਼ ਦੀ ਆ ਤੇ ਇਹਦੇ ਵਿੱਚ ਲੋਕ ਨੇ ਉਹ ਵੀ ਸਿੰਧੀ ਨੇ ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਤੇ ਪਾਤਸ਼ਾਹ ਜੀ ਨੂੰ ਗੁਰੂ ਨਹੀਂ ਮੰਨਦੇ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਵਾਂਗੂ ਪੂਜਾ ਕਰਦੇ ਪਰ ਮੂਰਤੀ ਤੌਰ ਦੇ ਉੱਤੇ ਤੇ ਇਹ ਪਹਿਲੀ ਵਾਰੀ ਨਹੀਂ ਪਹਿਲਾਂ ਵੀ ਇਹਨਾਂ ਲੋਕਾਂ ਨੇ ਇਦਾਂ ਦੇ ਬੜੇ ਕੰਮ ਕੀਤੇ ਆ ਜਨਤਾ ਕੇਸ ਵਾਰ ਹੋਣਾ ਹੋਇਆ ਤੇ ਵੀਡੀਓ ਪਹਿਲੀ ਵਾਰੀ ਆਈ ਆ ਸੋ ਸੰਗਤ ਨੂੰ ਬੇਨਤੀ ਆ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ ਜਿਉਂ ਵੀ ਐਕਸ਼ਨ ਆ ਮਹਾਰਾ ਕਿਰਪਾ ਕਰਨ ਉਹ ਲਿਆ ਜਾ ਰਿਆ ਤੇ ਸਾਰੀ ਡੀਟੇਲ ਜਿਹੜੀ ਆ ਆਪ ਜੀ ਨੂੰ ਬਹੁਤ ਜਲਦੀਤੀ ਆਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾਵਾਂ ਉਹਨੂੰ ਠੇਸ ਪਹੁੰਚੀ ਆ ਬੜਾ ਗੁੱਸਾ ਤੇ ਅਗਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਬਿਰਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬੇਸ਼ੱਕ ਇਹ ਬਹੁਤ ਵੱਡਾ ਹਮਲਾ ਇਹ ਵਿੱਚ ਕੋਈ ਦੋਰਾਵਾ ਨਹੀਂ ਕਿ ਇਦਾਂ ਦੀਆਂ ਸ਼ਰਾਰਤਾਂ ਪਹਿਲਾਂ ਵੀ ਪੰਥ ਰੋਧੀਆ ਵੱਲੋਂ ਕੀਤੀਆਂ ਜਾਂਦੀਆਂ ਸੀ, ਹੋਰ ਵੀ ਕੀਤੀਆਂ ਜਾਂਦੀਆਂ, ਗਾਂਹਾਂ ਹੀ ਕੀਤੀਆਂ ਜਾਣਗੀਆਂ। ਪਹਿਲਾਂ ਤਾਂ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਮੁੰਬਈ ਦੀ ਆ, ਉਲਾਸਨਗਰ ਦੀ ਆ, ਇਹ ਮੁੰਬਈ ਦੀ ਨਹੀਂ, ਇਹ ਐਮਪੀ ਦੀ, ਮੱਧ ਪ੍ਰਦੇਸ਼ ਦੀ ਕੋਈ ਛੋਟਾ ਸ਼ਹਿਰ ਆ, ਉੱਥੋਂ ਦੀ ਆ। ਕਿ ਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਬੇ ਸਮੇਂ ਤੋਂ ਜਾਣਦੇ ਨੇ ਜਿਹੜੇ ਸਿੰਘ ਜਜਨਾ ਨਾਲ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਰਹੀ ਆ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਜਿਹੜੀ ਇਹ ਬਣਾ ਕੇ ਭੇਜੀ ਗਈ ਆ ਉੱਥੇ ਐਮਪੀ ਦੇ ਵਿੱਚ ਜਿਹੜੀ ਸਾਰੇ ਇਸ ਕਾਰਜ ਨੂੰ ਦੇਖੇਗੀ ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ ਤੇ ਮਾਣੇ ਕਿਰਪਾ ਕਰਨ ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ ਤੱਕ ਹੀ ਲਗਾ ਇਹ ਸਾਰਾ ਜਿਹੜਾ ਵਰਤਾਰਾ ਉਹ ਸੰਗਤ ਦੇ ਸਾਹਮਣੇ ਰੱਖ ਦਵਾਂਗੇ ਕਿ ਇਹ ਸਾਡੀ ਘਟਨਾ ਕਿੰਨੇ ਕੀਤੀ ਤੇ ਕਿਉਂ ਕੀਤੀ ਤੇ ਆਪਾਂ ਨੂੰ ਪਤਾ ਹੀ ਆ ਫਿਰ ਸਾਰਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਾ ਰਿਹਾ ਮੌਬਈਦੀ ਨਹੀਂਗੀ ਇਹ ਮਾਤਬਰ ਦੇਸ਼ ਦੀ ਆ ਤੇ ਇਹਦੇ ਵਿੱਚ ਲੋਕ ਨੇ ਉਹ ਵੀ ਸਿੰਧੀ ਨੇ ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹੀ ਨੂੰ ਗੁਰੂ ਨਹੀਂ ਮੰਨਦੇ ਗੁਨਾਕ ਬਾਸ਼ਾ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਵਾਂਗੂ ਪੂਜਾ ਕਰਦੇ ਪਰ ਮੂਰਤੀ ਤੌਰ ਦੇ ਉੱਤੇ ਤੇ ਇਹ ਪਹਿਲੀ ਵਾਰੀ ਨਹੀਂ ਪਹਿਲਾਂ ਵੀ ਇਹਨਾਂ ਲੋਕਾਂ ਨੇ ਇਦਾਂ ਦੇ ਬੜੇ ਕੰਮ ਕੀਤੇ ਆ ਜਨਤਕ ਇਸ ਵਾਰ ਹੋਣਾ ਹੈ ਤੇ ਵੀਡੀਓ ਪਹਿਲੀ ਵਾਰੀ ਆਈ ਆ ਸੋ ਸੰਗਤ ਨੂੰ ਬੇਨਤੀ ਆ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ ਜੂ ਵੀ ਰਿਐਕਸ਼ਨ ਆ ਮਹਾਰਾ ਕਿਰਪਾ ਕਰਨ ਉਹ ਲਿਆ ਜਾ ਰਿਹਾ ਤੇ ਸਾਰੀ ਡੀਟੇਲ ਜਿਹੜੀ ਆ ਆਪ ਜੀ ਨੂੰ ਬਹੁਤ ਜਲਦੀ ਦਿੱਤੀ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ